ਨੰਬਰ ਹੈ।
ਤੁਹਾਨੂੰ ਫੋਨ ਕਰ ਦਾਂਗੇ ਜੀ।
ਇਹ ਵਾਲਾ ਮੇਰਾ ਨੰਬਰ ਹੈ, ਨਾਲ ਪਲੱਸ ਨਾਲ ਉਹਨਾਂ ਦਾ ਨੰਬਰ ਹੈ। ਇਹਦਾ ਨਾ ਅਸੀਂ ਇਨਾਮ ਰੱਖਿਆ ਹੋਇਆ ਸਰ 2100। ਸਰ, ਇਹਦੀ ਏਜ ਹੈਗੀ 3.5 4 ਸਾਲ। ਹਾਂਜੀ ਸਰ।
ਕੋਈ ਨਹੀਂ, ਜੇ ਸਾਨੂੰ ਮਿਲਿਆ ਤਾਂ ਦੱਸ ਦਾਂਗੇ।
ਸਰ, ਇਹਦਾ 2100 ਰੁਪਏ ਅਸੀਂ ਇਨਾਮ ਵੀ ਰੱਖਿਆ ਹੋਇਆ।
ਚਲੋ, ਨਾਮ ਵਾਲੀ ਤਾਂ ਕਿਹੜੀ ਗੱਲ ਆ, ਮਿਲ ਜਾਵੇ ਤੁਹਾਡਾ।
ਹਾਂਜੀ ਸਰ, ਪਤਾ ਕੀ ਆ, ਬਹੁਤ ਜ਼ਿਆਦਾ ਸਾਡਾ ਇਮੋਸ਼ਨਲ ਅਟੈਚ ਹੈ ਇਹਦੇ ਨਾਲ, ਇੱਕ ਫੈਮਿਲੀ ਮੈਂਬਰ ਹੈ ਸਾਡਾ।
ਠੀਕ ਹੈ ਜੀ।
ਮੇਰਾ ਨਾਮ ਅਨੁਰਾਧਾ ਹੈ ਔਰ ਇਹ ਮੇਰਾ ਡੌਗ ਹੈ ਟਾਈਗਰ, ਜਿਹੜਾ ਕਿ ਆਪਾਂ ਇਹਨੂੰ ਬੱਚਿਆਂ ਦੀ ਤਰ੍ਹਾਂ ਪਾਲਿਆ ਹੋਇਆ ਹੈ। ਇਸ ਐਕਚੁਅਲੀ ਆਪਾਂ ਕਦੀ ਕੀਤਾ ਹੀ ਨਹੀਂ, ਡੌਗ ਦੀ ਤਰ੍ਹਾਂ, ਬੱਚਿਆਂ ਦੀ ਤਰ੍ਹਾਂ ਰੱਖਿਆ ਸੀ, ਇੱਦਾਂ ਹੀ ਖੁੱਲਾ ਰੱਖਦੇ ਸੀ ਉਲਟਾ ਕੇ।
ਯਾਨੀ ਕਿ ਪਟਾ ਪਾਇਆ ਹੁੰਦਾ ਨਾ ਤੁਸੀਂ, ਅਗਲਾ ਕਹਿੰਦਾ ਪਾਲਤੂ ਕੁੱਤਾ।
ਹਾਂ।
ਅਗਲੇ ਦਾ।
ਨਹੀਂ, ਇਹ ਹੁਣ ਤੋਂ ਤਾਂ ਅਸੀਂ ਨਾਮ ਨੰਬਰ ਸਭ ਲਿਖ ਕੇ ਰੱਖਾਂਗੇ, ਐਡਰੈਸ ਉਡਰੈਸ ਜ਼ਰੂਰੀ ਹੁੰਦਾ ਹੈ।
ਠੀਕ ਆ।
ਬਟ ਅਸੀਂ ਇਸ ਕਰਕੇ ਨਹੀਂ ਨਾ ਪਾਇਆ। ਇਹਦੀ ਇਹ ਹੈ ਕਿ ਇਹ ਸਾਡਾ ਡੌਗ ਜਿਹਨੂੰ ਅਸੀਂ ਇੱਕ ਵਾਰ ਬੱਚਿਆਂ ਦੀ ਤਰ੍ਹਾਂ ਰੱਖਿਆ ਹੋਇਆ ਆ, ਇਹ ਘਰੋਂ ਮਿਸ ਹੋ ਗਿਆ, ਕਿਸੇ ਦੇ ਨਾਲ ਚਲਾ ਗਿਆ। ਮਗਰ ਇਹਨੂੰ ਅਸੀਂ ਲਾਸਟ ਜੋ ਵੀ ਸੀਸੀਟੀਵੀ ਫੁਟੇਜ ਦੇ ਥਰੂ ਸਾਰੀਆਂ ਚੈੱਕ ਕਰਵਾਈਆਂ ਰੋਡ ਤੇ, ਤਾਂ ਇਹ ਲਾਸਟ ਇਹਨੂੰ ਸ਼ੇਰਪੁਰ ਚੌਂਕ ਦੇਖਿਆ ਗਿਆ। ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊ ਲੱਭ ਰਹੇ ਹਾਂ, ਸਾਨੂੰ ਨਹੀਂ ਮਿਲ ਰਿਹਾ। ਇਸ ਕਰਕੇ ਹੁਣ ਸਾਨੂੰ ਇਹ ਲਿਖਣਾ ਪਿਆ ਕਿ ਅਸੀਂ ਆਪਾਂ ਪੋਸਟਰ ਛਪਵਾ ਕੇ ਇਹਨਾਂ ਨੂੰ ਕਰਵਾਇਆ, ਲੱਭਿਆ ਜਾਵੇ।
ਹੁਣ ਲੋਕਾਂ ਨੂੰ ਵੀ ਮਿਲ ਰਹੇ ਹੋ?
ਹਾਂਜੀ, ਲੋਕਾਂ ਨੂੰ ਵੀ ਮਿਲ ਰਹੇ ਆ, ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰ ਰਹੇ ਆ, ਪੁੱਛ ਰਹੇ ਆ। ਲੋਕ ਕਈ ਦੱਸਦੇ ਪਰ ਸੇਮ ਇਹਦੇ ਨਾਲ ਦਾ ਨਹੀਂ ਮਿਲਦੇ ਆ, ਪਰ ਨਹੀਂ ਮਿਲ ਰਿਹਾ ਇਹ। ਅਸੀਂ ਇਹਦਾ ਇਨਾਮ ਵੀ ਰੱਖਿਆ ਹੋਇਆ 2100 ਰੁਪਇਆ ਔਰ ਪਲੀਜ਼ ਅਗਰ ਕਿਸੇ ਨੂੰ ਮਿਲ ਰਿਹਾ ਤਾਂ ਇਹਨਾਂ ਨੰਬਰ ਤੇ ਸਾਨੂੰ ਕੰਟੈਕਟ ਕਰੋ ਪਲੀਜ਼। ਅਸੀਂ ਤੁਹਾਡੇ ਦਿਲੋਂ ਧੰਨਵਾਦ ਹੋਵਾਂਗੇ, ਇਸ ਬੱਚੇ ਨੂੰ ਵਾਪਸ ਘਰ ਮਿਲ ਜਾਵੇ ਜਿਹਨੂੰ ਬੱਚਿਆਂ ਦੀ ਤਰ੍ਹਾਂ ਰੱਖਿਆ ਗਿਆ। ਦੇਖੋ, ਇਹ ਕੁਰਸੀ ਤੇ ਬੈਠਦਾ, ਬੈੱਡ ਤੇ ਬੈਠਦਾ, ਇਹਦਾ ਖਾਣਾ ਫਰੂਟ ਵਗੈਰਾ ਨੇ, ਇਹਨੂੰ ਅਸੀਂ ਹਰ ਇੱਕ ਚੀਜ਼ ਦੀ ਪ੍ਰੋਵਾਈਡ ਕਰਵਾਉਂਦੇ ਆ ਕਿਉਂਕਿ ਇਹਨੂੰ ਘਰ ਦੀ ਆਦਤ ਪੈ ਚੁੱਕੀ ਆ। ਅੱਜ ਸੜਕਾਂ ਤੇ ਮਿਲ ਰਿਹਾ, ਸਾਨੂੰ ਸਮਝ ਨਹੀਂ ਆ ਰਹੀ ਆ। ਸਭ ਅੱਗੇ ਸਾਡੀ ਰਿਕੁਐਸਟ ਹੈ, ਪਲੀਜ਼ ਜਿੱਥੋਂ ਤੱਕ ਵੀ ਇਹ ਤੁਹਾਡੀ ਹੋ ਰਹੀ ਹੈ, ਇਹਨੂੰ ਸ਼ੇਅਰ ਕਰਕੇ ਸਾਨੂੰ ਦੱਸੋ ਪਲੀਜ਼। ਹਾਂਜੀ ਜੀ, ਬਿਲਕੁਲ। ਦੇਖੋ ਤੁਸੀਂ, ਦੇਖੋ, ਕੁਰਸੀ ਤੇ ਬੈਠਦਾ, ਬੈੱਡ ਤੇ ਸੌਂਦਾ ਹੈ।
ਇਹਦੀ ਪਹਿਚਾਨ ਇਹ ਹੈ ਕਿ ਇਹਦੇ ਅਗਲੇ ਪੈਰ ਜਿਹੜੇ ਉਹ ਮੁੜੇ ਹੋਏ ਆ, ਇਹਦੇ ਥੋੜੇ ਦੰਦ ਬਾਹਰ ਨੂੰ।
ਹਾਂਜੀ, ਇਹਦੇ ਨਾ ਪਹਿਚਾਨ ਇਹ ਹੈ ਕਿ ਇਹਦੇ ਫਰੰਟ ਵਾਲੇ ਜਿਹੜੇ ਪੈਰ ਆ ਉਹ ਥੋੜੇ ਟੇਢੇ ਨੇ ਔਰ ਇਹਦੇ ਨਿਚਲੇ ਵਾਲੇ ਦੰਦ ਥੋੜੇ ਬ੍ਰਿਸਲਸ ਬਾਹਰ ਨੇ ਇਹਦੇ ਦੰਦ।